ਫਾਇਰ ਬ੍ਰਿਗੇਡ ਜਿਹੜੇ ਮੁਲਾਜ਼ਮ ਹੈ ਬਈ, ਉਹਨਾਂ ਨੂੰ ਵੀ ਪੱਕਾ ਕਰੋ, ਸੈਲਰੀ ਸਿਰਫ ਦਸ ਹਜ਼ਾਰ ਰੁਪਏ ਉਹਨਾਂ ਦੀ।
ਜ਼ਰੂਰੀ ਆ। ਮੈਂ ਮੈਂ ਤੁਹਾਨੂੰ ਨਾ ਇੱਕ ਗੱਲ ਦੱਸਣ ਜਾ ਰਿਹਾ, ਬੜੀ ਦੁਖਦ ਆ। ਸਾਡੇ ਪਿੰਡ ਦੀ ਬੜੀ ਆਰਥਿਕ ਤੌਰ ਤੇ ਪਛੜੀ ਫੈਮਿਲੀ, ਮੈਂ ਕਾਸਟ ਤੇ ਨਹੀਂ ਜਾਂਦਾ ਹੁਣ ਤਾਂ ਤੁਹਾਨੂੰ ਪਤਾ ਹੈ।
ਜੀ ਜੀ।
ਮੇਰਾ ਬਹੁਤ ਪ੍ਰੇਮ ਪਿਆਰ ਹੈ ਉਹਨਾਂ ਨਾਲ। ਅੱਜ ਸਵੇਰੇ ਹੀ ਜਿਵੇਂ ਮੈਂ ਤੜਕੇ ਵਾਲਾ ਕੰਮ ਖਤਮ ਕਰਕੇ ਥੱਲੇ ਆਇਆ, ਥੱਲੇ ਵੀ ਨਹੀਂ ਆਇਆ ਇਨਫੈਕਟ, ਕਿ ਪਹਿਲਾਂ ਹੀ ਮੈਨੂੰ ਮੇਰੇ ਘਰਦਿਆਂ ਨੇ ਫੋਨ ਕੀਤਾ ਕਿ ਆਹ ਟ੍ਰੈਜਡੀ ਵਾਪਰ ਗਈ ਹੈ, ਮੁੰਡੇ ਨੂੰ ਕਰੰਟ ਲੱਗ ਗਿਆ।
ਹੂੰ। ਓਹੋ।
ਚਲੋ ਮੈਂ ਥੱਲੇ ਆਇਆ, ਪਤਾ ਕੀਤਾ ਕਿ ਉਹ ਮੁੰਡਾ ਵਿਚਾਰਾ ਕਾਮਾ ਸੀ ਤੇ ਜਿਹੜੀ ਮਤਲਬ ਅੱਜ ਕੱਲ੍ਹ ਲਾਈਨਾਂ ਦੇਖਦੇ ਨੇ ਬਿਜਲੀ ਵਾਲੀਆਂ, ਠੇਕਾ ਆਉਂਦਾ ਪ੍ਰਾਈਵੇਟ, ਉਹਨਾਂ ਦੇ ਨਾਲ ਗਿਆ ਸੀ ਤੇ ਚੌਵੀ ਘੰਟੇ ਤੇ ਦੂਸਰੀ ਮੋਟਰਾਂ ਵਾਲੀ ਸਪਲਾਈ ਨੇੜੇ ਨੇੜੇ ਸੀ।
ਜੀ। ਹੂੰ।
ਉਹ ਇੱਕ ਬੰਦ ਕਰ ਲਈ ਨੇ ਤੇ ਦੂਜੇ ਦਾ ਝਟਕਾ ਲੱਗ ਗਿਆ। ਮੁੰਡਾ ਜਦੋਂ ਗਿਰਿਆ, ਉਹ ਡਿੱਗਾ ਪੱਕੇ ਖਾਲ ਤੇ ਤੇ ਕਹਾਣੀ ਖਤਮ ਹੋ ਗਈ।
ਓਹੋ। ਹੂੰ।
ਫਿਰ ਮੈਂ ਹੁਣ ਤੁਹਾਨੂੰ ਪਤਾ ਆਪਣੀ ਰੂਹ ਪਿੰਡ 'ਚ ਹੀ ਰਹਿੰਦੀ ਆ, ਤੇ ਮੈਂ ਹੁਣ ਪਤਾ ਕੀਤਾ ਤੇ ਕਹਿੰਦੇ ਚਲੋ ਡੈਡ ਡਿਕਲੇਅਰ ਕਰ ਦਿੱਤਾ ਸੀ, ਅਜੇ ਡੈੱਡ ਬੋਡੀ ਆਈ ਨਹੀਂ।
ਜੀ।
ਤੇ ਜਦੋਂ ਪਤਾ ਕਰਦੇ ਪਏ ਸੀ ਤੇ ਬਈ ਮੈਂ ਪਤਾ ਕੀਤਾ ਕਿ ਕਿਉਂਕਿ ਹੁਣ ਫਿਕਰ ਪਰਿਵਾਰ ਦਾ ਵੀ ਰਹਿੰਦਾ ਨਾ, ਬੱਚੇ ਨਿੱਕੇ ਨਿੱਕੇ ਉਹਦੇ ਬੱਚੇ ਸੀ, ਬੜਾ ਸੋਹਣਾ ਮੁੰਡਾ ਸੀ ਤੇ ਬੜਾ ਸਿਆਣਾ ਮੁੰਡਾ, ਉਹਦਾ ਦੂਜਾ ਭਰਾ ਨਿਕੰਮਾ ਅੱਜ ਦੂਜਾ ਭਰਾ ਤੇ ਉਹਦਾ ਨਿਕੰਮਾ,
ਜੀ। ਹੂੰ। ਬਿਲਕੁਲ ਬਿਲਕੁਲ, ਸੂਰਤ ਜਿਹੜਾ ਕਰ ਰਿਹਾ, ਕੰਮ ਕਰ ਰਿਹਾ ਜਿਹੜਾ ਨਾ ਪਰਿਵਾਰ ਵਾਸਤੇ। ਹੂੰ।
ਮਤਲਬ ਕਿ ਨਸ਼ੇ ਪੱਤੇ ਕਰਨ ਵਾਲਾ। ਤੇ ਮੈਂ ਜਦੋਂ ਫਿਰ ਪਤਾ ਕੀਤਾ ਕਿ ਯਾਰ ਕੋਈ ਪਾਲਿਸੀ ਇੱਦਾਂ ਦੀ, ਕਹਿੰਦੇ ਕਿ ਪ੍ਰਾਈਵੇਟ ਠੇਕੇ ਵਾਲਿਆਂ ਲਈ ਕੋਈ ਪਾਲਿਸੀ ਹੈ ਨਹੀਂ।
ਕੋਈ ਪਾਲਿਸੀ ਨਹੀਂ, ਉਹ ਤਾਂ ਮੌਕੇ ਦੀ ਤਨਖਾਹ।
ਨਹੀਂ ਜੀ, ਕੱਚਿਆਂ ਲਈ।
ਹੂੰ।
ਮਤਲਬ ਤੁਸੀਂ ਹੁਣ ਕਮਾਲ ਦੇਖੋ ਯਾਰ, ਡਿਊਟੀ ਡਿਊਟੀ ਹੈ, ਮੌਤ ਮੌਤ ਹੈ।
ਹੂੰ।
ਇੱਕ ਦੀ ਡਿਊਟੀ ਜਦੋਂ ਹੁੰਦੀ ਹੈ ਤੇ ਉਹ ਕੁਰਬਾਨ ਹੋ ਜਾਂਦਾ ਉਸ ਡਿਊਟੀ ਤੋਂ, ਉਹਨੂੰ ਇੱਕ ਕਰੋੜ ਵੀ ਮਿਲ ਜਾਂਦਾ ਹੈ ਸਾਹਿਬ।
ਜੀ।
ਜਾਨ ਦੀ ਕੀਮਤ ਇੱਕੋ ਜਿਹੀ ਆ।
ਹੂੰ।
ਇੱਕ ਕੱਚਾ ਜਾਂ ਇੱਦਾਂ ਆਮ ਕਾਮਾ ਮਰ ਜਾਂਦਾ ਸਰ, ਉਹਦੇ ਲਈ ਕੱਖ ਨਹੀਂ ਹੈ। ਹੁਣ ਚਲੋ ਹੋ ਸਕਦਾ ਕਿ ਨੇੜੇ ਤੇੜੇ ਜਿਨ੍ਹਾਂ ਤੇ ਪੈ ਗਈ ਆ ਉਹ ਕਰ ਕਰਾ ਕੇ ਆਪਦੀ ਨਿਬੇੜ ਲੈਣ, ਪਰ ਤੁਸੀਂ ਦੇਖੋ ਕਿੱਡੀ ਟ੍ਰੈਜਡੀ ਹੈ ਸਾਹਿਬ ਸਾਡੀ,
ਹੂੰ। ਜੀ ਬਿਲਕੁਲ।
ਕਿਉਂਕਿ ਪੱਕੇ ਘੱਟ ਨੇ। ਅੱਜ ਹੁਣ ਤੁਸੀਂ ਦੇਖੋ ਜਿਹੜੀ ਤੁਹਾਡੇ ਘਰਾਂ 'ਚ ਲਾਈਟ ਆਉਂਦੀ ਹੈ ਨਾ, ਪਿੰਡਾਂ ਦੇ ਖੇਤਰਾਂ 'ਚ ਖਾਸ ਤੌਰ ਤੇ, ਇਹਦੇ ਫਾਲਟ ਕੱਢਣ ਵਾਲੇ ਜ਼ਿਆਦਾਤਰ ਇਹ ਕੰਮ ਆ ਕੱਚੇ ਆ, ਪ੍ਰਾਈਵੇਟ ਸਰ, ਕੋਈ ਸੱਤ ਲੈ ਰਿਹਾ, ਕੋਈ ਅੱਠ ਲੈ ਰਿਹਾ।
ਹੂੰ। ਹੂੰ। ਪ੍ਰਾਈਵੇਟ ਮੁਲਾਜ਼ਮ ਨੇ, ਬਿਲਕੁਲ ਜੀ। ਹੂੰ। ਜੀ।
ਕਦੇ ਅਸੀਂ ਇਹਨਾਂ ਤੇ ਗੱਲ ਕਰੀਏ ਯਾਰ ਕਿ ਬਈ ਸਾਨੂੰ ਯਾਰ ਠੀਕ ਹੈ ਕੋਈ ਇਹਨਾਂ ਦਾ ਬੀਮਾ ਹੀ ਕਰਵਾ ਦਿਓ।
ਹਾਂ ਚਲੋ, ਹਾਂ ਉਹੀ ਕਰਵਾ ਦਿਓ ਜੇ ਤੁਸੀਂ ਤਨਖਾਹ ਪੂਰੀ ਨਹੀਂ।
ਤੁਸੀਂ ਨਹੀਂ ਪੱਕੇ ਕਰ ਸਕਦੇ, ਤੁਸੀਂ ਨਹੀਂ ਕਰ ਸਕਦੇ ਯਾਰ, ਇਹਨਾਂ ਗਰੀਬਾਂ ਦਾ ਇੰਸ਼ੋਰੈਂਸ ਹੀ ਕਰਵਾ ਦਿਓ।
ਹੂੰ। ਜੀ ਜੀ।
ਪੱਕਿਆਂ ਵਾਸਤੇ ਤੁਹਾਡੇ ਕੋਲ ਪਾਲਿਸੀ ਹੁੰਦੀ ਹੈ, ਤੁਸੀਂ ਉਹਦੇ 'ਚ ਐਕਸ ਗ੍ਰੇਸ਼ੀਆ ਕਰਦੇ ਹੋ, ਤੁਸੀਂ ਬਾਅਦ 'ਚ ਤਰਸ ਆਧਾਰ ਤੇ ਨੌਕਰੀ ਵੀ ਕਰਦੇ ਹੋ, ਠੀਕ ਹੈ, ਗੁੱਡ ਐਂਡ ਵੈਲ ਹੈ ਯਾਰ। ਇਹਨਾਂ ਵਾਸਤੇ ਕੋਈ ਕੋਈ ਬੀਮਾ ਸਕੀਮ ਹੀ ਲੈ ਆਓ ਯਾਰ। ਮੈਂ ਤੁਹਾਨੂੰ ਕਿੰਨਾ ਕਹਿਣਾ ਹੁੰਦਾ ਬਾਰ-ਬਾਰ ਕਿ ਮੈਂ ਜਦੋਂ ਵੀ ਲੰਘਾ ਜੂਨ ਦੇ ਮਹੀਨੇ 'ਚ, ਜਦੋਂ ਖੰਭੇ ਤੇ ਚੜ੍ਹਿਆ ਇਸ ਤਰ੍ਹਾਂ ਕਾਮਾ ਦੇਖਾਂ ਤੇ ਮੈਂ ਦੁਆ ਕਰਕੇ ਲੰਘਦਾ ਹੁੰਦਾ ਕਿ ਇਹ ਸਹੀ ਸਲਾਮਤ ਅੱਜ ਆਪਣੇ ਘਰੇ ਪਹੁੰਚ ਜਾਵੇ, ਤੇ ਸਾਡੀ ਪੰਜ ਮਿੰਟ ਲਾਈਟ ਚਲੀ ਜਾਵੇ ਤੇ ਜਾਨ ਨਿਕਲ ਜਾਂਦੀ ਆ।
ਜੀ। ਬਿਲਕੁਲ ਜੀ, ਬਿਲਕੁਲ।
ਇਹ ਬੰਦੇ ਅੜਤਾਲੀ ਸੰਤਾਲੀ ਟੈਂਪਰੇਚਰ 'ਚ ਖੰਭੇ ਤੇ ਚੜ੍ਹੇ ਹੁੰਦੇ ਆ, ਮੌਤ ਨੂੰ ਹੱਥ ਲਾ ਰਹੇ ਹੁੰਦੇ ਆ।
ਜੀ ਜੀ ਜੀ।
ਤੋ ਇਸ ਕਰਕੇ ਬਈ ਇਹ ਕੱਚੇ ਆ ਜਿਹੜੇ, ਉਹੀ ਹਾਲ ਫਾਇਰ ਬ੍ਰਿਗੇਡ ਦਾ ਜੀ।
ਹੂੰ। ਉਹ ਇਹਨਾਂ ਦੀ ਜੌਬ ਵੀ ਕਿੰਨੀ ਰਿਸਕੀ ਆ, ਉਹ ਪਿੱਛੇ ਮੁੰਡਾ ਉਹ, ਹਾਂ ਬਿਲਕੁਲ।
ਇਹਨਾਂ ਸਰ ਉਹ ਮੁੰਡਾ ਪਿੱਛੇ ਕੀ ਹਾਲ ਹੋਇਆ, ਇਹਨਾਂ ਨੇ ਪਹਿਲਾਂ ਉਹਦੀ ਬਾਤ ਨਹੀਂ ਪੁੱਛੀ, ਜਦੋਂ ਮਾਮਲਾ ਵਿਗੜਿਆ ਫਿਰ ਇਹਨਾਂ ਨੇ ਉਹਨਾਂ ਨੂੰ ਕਿਹਾ ਕਿ ਜਾ ਕੇ ਰੌਲਾ ਨਾ ਪਾਇਓ ਹੁਣ, ਰੱਬ ਦਾ ਵਾਸਤਾ, ਮਜਬੂਰ ਜਦੋਂ ਫਸ ਜਾਂਦੇ ਨੇ।
ਹੂੰ। ਜੀ। ਹਾਂ, ਉਹ ਤੇ ਮਜਬੂਰਨ ਕੀਤਾ, ਆਪ ਸੋਚ ਕੇ ਨਹੀਂ ਕੀਤਾ। ਹੂੰ।
ਸੋ ਇਹ ਪਾਲਿਸੀ ਹੋਣੀ ਚਾਹੀਦੀ ਆ। ਮੈਂ ਅਪੀਲ ਕਰਦਾ ਕਿ ਜਿਹੜੀਆਂ ਰਾਜਸੀ ਧਿਰਾਂ ਨੇ ਯਾਰ, ਇਹਨਾਂ ਤੇ ਬੋਲੋ ਬੋਲੋ, ਇਹ ਆਪਣੇ ਹੀ ਮਰ ਰਹੇ ਨੇ।
ਹੂੰ। ਜੀ।
ਇਹਨਾਂ ਚੀਜ਼ਾਂ ਤੇ ਬੋਲੋ ਕਿ ਯਾਰ ਘੱਟੋ ਘੱਟ ਐਟਲੀਸਟ ਪਾਲਿਸੀ ਲਿਓ ਕਿ ਬੀਮਾ ਯਾਰ ਥੋੜਾ ਤੁਸੀਂ ਭਰ ਦਿਓਗੇ ਪ੍ਰੀਮੀਅਮ, ਥੋੜਾ ਅਸੀਂ ਭਰ ਦਿਆਂਗੇ।
ਜੀ।
ਕੋਈ ਕੰਟਰੈਕਟ ਕਰ ਲਓ ਕਿ ਤੁਹਾਨੂੰ ਸਾਲ ਦੋ ਸਾਲ ਭਾਈ ਸਾਡੇ ਨਾਲ ਕੰਮ ਕਰਨਾ ਪਊਗਾ, ਉਸ ਦਰਮਿਆਨ ਦਾ ਅਸੀਂ ਬੀਮਾ ਭਰਾਂਗੇ।
ਹੂੰ।
ਕੋਈ ਪਾਲਿਸੀ ਲੈ ਆਓ ਯਾਰ ਤੁਸੀਂ। ਹੋਰ ਛੱਡੋ, ਮੈਂ ਅੱਜ ਇੱਕ ਹੋਰ ਸਵਾਲ ਕੀਤਾ ਹੈ ਔਰ ਪੁਲਿਸ ਵਾਲਿਆਂ ਦੇ ਗਰੁੱਪਾਂ 'ਚ, ਬਹੁਤ ਵੱਡੇ ਅਫਸਰਾਂ ਦੇ ਗਰੁੱਪਾਂ 'ਚ ਮੇਰਾ ਪੋਸਟ ਹੈ ਉਹ ਇਸ ਟਾਈਮ।
ਹੂੰ।
ਡੀਆਈਜੀ ਰੇਂਜ ਲੁਧਿਆਣਾ ਦੇ ਆਫਿਸ ਦੇ ਵਿੱਚ ਤਾਇਨਾਤ ਏਐਸਆਈ ਖੁਦਕੁਸ਼ੀ ਕਰ ਜਾਂਦੇ ਆ,
ਹੂੰ।
ਛੋਟਾ ਥਾਣੇਦਾਰ ਜਿਹਨੂੰ ਆਪਾਂ ਕਹਿੰਦੇ ਸਰ।
ਜੀ।
ਉਹਦੇ ਤਿੰਨ ਬੱਚੇ, ਤਿੰਨੇ ਸੈਟਲਡ ਹੈ ਕੈਨੇਡਾ। ਉਸ ਬੰਦੇ ਪੰਜਾਹ ਸਾਲ ਉਹਦੀ ਏਜ ਹੈ, ਜੌਬ ਹੀ ਉਹਦੀ ਥੋੜੀ ਰਹਿ ਗਈ ਆ।
ਹੂੰ। ਜੀ।
ਸਰ ਉਹ ਖੁਦਕੁਸ਼ੀ ਕਿਉਂ ਕਰ ਰਿਹਾ? ਮੇਰਾ ਤੁਹਾਨੂੰ ਵੀ ਸਵਾਲ ਹੈ ਸਾਹਿਬ, ਕਿਉਂ ਕਰ ਰਿਹਾ ਜਿਹੜਾ ਜਿਹਦੇ ਸਟਾਰ ਲੱਗ ਗਿਆ ਯਾਰ, ਡੀਆਈਜੀ ਰੇਂਜ ਦੇ ਦਫ਼ਤਰ 'ਚ ਕੰਮ ਕਰ ਰਿਹਾ ਹੈ ਸਰ।
ਹੂੰ। ਜੇ ਫੈਮਿਲੀ ਸੈੱਟ ਹੈ। ਜੀ।
ਛੋਟੇ ਰੈਂਕ ਵਾਲੇ ਸਿਪਾਹੀ ਤੋਂ ਲੈ ਕੇ ਛੋਟਾ ਥਾਣੇਦਾਰ ਤੱਕ ਕਿੰਨੇ ਖੁਦਕੁਸ਼ੀਆਂ ਕਰ ਚੁੱਕੇ, ਡਾਟਾ ਦੇ ਦਿਓ ਅਫੀਸ਼ੀਅਲੀ, ਜਾਂ ਜਿਹਨੂੰ ਬਾਅਦ ਦੇ ਵਿੱਚ ਇਹ ਕਹਿ ਦਿੱਤਾ ਜਾਂਦਾ ਕਿ ਇਹ ਬਾਈ ਸਰਵਿਸ ਰਿਵਾਲਵਰ ਸਾਫ਼ ਕਰਦਿਆਂ ਮਰ ਗਿਆ।
ਹੂੰ। ਆਹੋ, ਤੋਂ ਗੋਲੀ ਵੱਜ ਗਈ, ਬਿਲਕੁਲ।
ਸਰ ਇਹੀ ਡਾਟਾ ਕੱਢ ਦਿਓ। ਪੁਲਿਸ ਦੀ ਆਲੋਚਨਾ ਸ਼ਲਾਘਾ ਉਹ ਉਹਦੇ ਕੰਮਾਂ ਅਨੁਸਾਰ ਹੁੰਦੀ ਆ।
ਜੀ ਜੀ।
ਜਿੱਥੇ ਕੋਈ ਪੁਲਿਸ ਵਾਲਾ ਚੱਜ ਦਾ ਕੰਮ ਕਰਦਾ ਆਪਾਂ ਕਹਿੰਦੇ ਕਿ ਬਹੁਤ ਅੱਛਾ, ਜਿੱਥੇ ਪੁਲਿਸ ਕੋਈ ਮਾੜਾ ਐਕਸ਼ਨ ਕਰਦੀ ਆਪਾਂ ਕਹਿੰਦੇ ਕਿ ਗਲਤ।
ਹੂੰ।
ਉਹ ਆਪਣੀ ਜਗ੍ਹਾ ਹੈ। ਤੇ ਪੁਲਿਸ ਫੋਰਸ ਨਾ ਤੁਹਾਡੀ ਸ਼ਲਾਘਾ ਨਾਲ ਚੱਲਦੀ ਆ, ਨਾ ਤੁਹਾਡੀ ਆਲੋਚਨਾ ਨਾਲ ਘਬਰਾਉਂਦੀ ਆ।
ਜੀ ਜੀ। ਆ ਉਹਨਾਂ ਦਾ ਕੰਮ ਹੈ, ਉਹਨਾਂ ਨੇ ਕਰਨਾ ਜੀ।
ਪੁਲਿਸ ਫੋਰਸ ਇੱਕ ਪ੍ਰੋਫੈਸ਼ਨਲ ਫੋਰਸ ਹੁੰਦੀ, ਉਹਨਾਂ ਨੇ ਆਪਣਾ ਕੰਮ ਕਰਨਾ ਹੈ।
ਹੂੰ ਹੂੰ।
ਬਟ ਯਾਰ ਇਹ ਮਰਨ ਵਾਲੇ ਤੇ ਸਾਡੇ ਨੇ ਨਾ, ਕੋਈ ਸਿਪਾਹੀ ਆ, ਕੋਈ ਹੌਲਦਾਰ ਆ, ਕੋਈ ਥਾਣੇਦਾਰ ਹੈ ਛੋਟਾ, ਜ਼ਿਆਦਾ ਤਾਂ ਫੀਲਡ ਦੇ ਕਰਮਚਾਰੀ ਮਰ ਰਹੇ ਨੇ।
ਹੂੰ। ਜੀ।
ਕਿਉਂ ਮਰ ਰਹੇ ਨੇ ਸਰ? ਤੇ ਰਾਜਸੀ ਧਿਰਾਂ ਇਹਦੇ ਤੇ ਚੁੱਪ ਕਿਉਂ ਨੇ?
ਹਾਂ, ਬਿਲਕੁਲ। ਹਾਂ, ਕੋਈ ਸਟ੍ਰੈਸ ਹੈ, ਕੀ ਹੈ, ਕਿਸ ਤਰ੍ਹਾਂ ਦਾ ਪ੍ਰੋਬਲਮ ਹੈ ਨਾ ਕਿਤੇ।
ਪਤਾ ਕਰੋ ਸਰ, ਮੈਂ ਕੁਛ ਨਹੀਂ ਕਹਿੰਦਾ, ਅੰਦਰੂਨੀ ਜਾਂਚ ਤੇ ਬਿਠਾਓ ਨਾ ਸਰ, ਪਤਾ ਲੱਗੇ।
ਹੂੰ। ਜੀ।
ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਇਹ ਕਈ ਚੀਜ਼ਾਂ ਨੇ ਜਿਹੜੀਆਂ ਵਿਰੋਧੀ ਧਿਰ ਨੂੰ ਚੁੱਕਣੀਆਂ ਚਾਹੀਦੀਆਂ, ਮੀਡੀਆ ਨੂੰ ਚੁੱਕਣੀਆਂ ਚਾਹੀਦੀਆਂ।
ਹੂੰ।
ਕਿਉਂ ਨਹੀਂ ਅਸੀਂ ਬੋਲਦੇ ਇਹਦੇ ਤੇ? ਮੈਂ ਤੇ ਕੁਛ ਨਹੀਂ ਕਹਿ ਸਕਦਾ, ਇਹ ਤੇ ਰਾਜਸੀ ਧਿਰਾਂ ਜਵਾਬਦੇਹ ਨੇ ਜਾਂ ਸਾਡੀਆਂ ਪੱਤਰਕਾਰਤਾ ਦੀਆਂ ਧਿਰਾਂ ਜਵਾਬਦੇਹ ਨੇ, ਪਰ ਸਾਨੂੰ ਇਹ ਮੁੱਦੇ ਇੱਦਾਂ ਨਹੀਂ ਕਹਿਣਾ ਚਾਹੀਦਾ ਕਿ ਛੋਟੇ ਮੁੱਦੇ ਆ, ਇਹਨਾਂ 'ਚ ਵਿਊਜ਼ ਨਹੀਂ ਆ ਰਹੇ।
ਹੂੰ। ਜੀ।
ਨਹੀਂ ਸਰ, ਵਿਊਜ਼ ਆਪਣੀ ਜਗ੍ਹਾ ਨੇ, ਡਾਲਰ ਆਪਣੀ ਜਗ੍ਹਾ ਨੇ ਸਰ, ਬੰਦੇ ਵਸਿੰਦੇ ਆਪਣੀ ਜਗ੍ਹਾ ਨੇ ਸਰ।
ਹੂੰ। ਬਿਲਕੁਲ ਜੀ, ਬਿਲਕੁਲ, ਬੰਦਿਆਂ ਦੀ ਕੀਮਤ ਬਹੁਤ ਜ਼ਿਆਦਾ। ਜ਼ੋਰਾਵਰ ਢਿੱਲੋਂ ਜੀ ਵੀ ਕਹਿ ਰਹੇ ਨੇ ਕਿ ਕੋਈ ਵੀ ਪ੍ਰਾਈਵੇਟ, ਤੁਸੀਂ ਕਿਸੇ ਵੀ ਡਿਪਾਰਟਮੈਂਟ ਦਾ ਲੈ ਲਓ ਜੀ, ਭਾਵੇਂ ਬਿਜਲੀ ਵਾਲਾ ਲੈ ਲਓ, ਭਾਵੇਂ ਤੁਸੀਂ ਫਾਇਰ ਬ੍ਰਿਗੇਡ, ਮੈਨੂੰ ਲੱਗਦਾ ਕਿ ਜਿਹੜੇ ਪ੍ਰਾਈਵੇਟ ਡਿਪਾਰਟਮੈਂਟਸ ਦੇ ਵਿੱਚ ਕੰਮ ਕਰ ਰਹੇ ਲਗਭਗ ਉਹਨਾਂ ਸਾਰਿਆਂ ਦਾ ਇਹੋ ਹਾਲ ਹੈ, ਬਾਅਦ ਦੇ ਵਿੱਚ ਕੋਈ ਸਾਰ ਨਹੀਂ ਲੈਂਦਾ। ਮਲੂਕ ਸਿੰਘ ਜੀ ਕਹਿ ਰਹੇ ਨੇ ਕਿ ਸਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਹੋਇਆ ਸੀ ਇੱਕ ਹਾਦਸਾ ਤੇ ਅਸੀਂ ਕਹਿੰਦੇ ਧਰਨਾ ਲਾ ਕੇ।
ਅੱਛਾ ਜੀ, ਹਾਂ, ਇਹਨਾਂ ਦਾ ਪਿੰਡ ਤਾਂ ਮਲੂਕੇ ਤਾਂ ਘੁਮਿਆਰਾ ਨਾ ਕਿ ਲੁਹਾਰਾ?
ਲੁਹਾਰਾ, ਲੁਹਾਰਾ, ਲੁਹਾਰਾ ਪਿੰਡ ਜੀ।
ਸੌਰੀ, ਲੁਹਾਰਾ।
ਤੇ ਇਹ ਕਹਿੰਦੇ ਕਿ ਅਸੀਂ ਸੱਤ ਲੱਖ ਰੁਪਏ ਦਵਾਇਆ ਸੀ।
ਅੱਛਾ ਜੀ,
ਫਿਰ ਇਹੋ ਹਿੰਮਤ ਕਰਨੀ ਪੈਂਦੀ ਅੰਤ ਦੇ ਵਿੱਚ ਵੀ ਭਾਈ ਲੋਕਾਂ ਨੂੰ।
ਆ ਇਹੀ ਮੈਂ ਇੰਨੀ ਕੁ ਆਵਾਜ਼ ਮੈਂ ਸੁਣਦਾ ਪਿਆ ਜੀ। ਹੁਣ ਮੈਂ ਬਹੁਤੀ ਗੱਲ ਕੀ ਕਰਨੀ ਹੈ, ਚਲੋ ਪਰਿਵਾਰ ਨੂੰ ਜਿੰਨਾ ਮਿਲਦਾ।
ਹੂੰ।
ਮੈਂ ਤੇ ਸਵੇਰ ਦਾ ਮੈਂ ਤਾਂ ਆਵਾਜ਼ਾਰ ਹੋ ਗਿਆ ਜੀ। ਬੜਾ ਸੋਹਣਾ ਬੱਚਾ ਸੀ, ਸਾਡੇ ਹੱਥਾਂ 'ਚ ਹੀ ਉਹ ਜੰਮਿਆ ਪਲਿਆ, ਸਿਆਣਾ ਸੀ, ਗਾਂਹ ਉਹਦੇ ਬੱਚੇ ਬਹੁਤ ਸੋਹਣੇ ਆ, ਤੇ ਕੀ ਬਣੂਗਾ ਕੀ?
ਜੀ। ਹੂੰ। ਕਿਉਂਕਿ ਅੱਠ ਦਸ ਹਜ਼ਾਰ ਜਿਹੜਾ ਕਮਾ ਰਿਹਾ ਮਿੰਟੂ ਜੀ, ਉਹ ਫਿਰ ਦੇ ਕੇ ਤਾਂ ਕੁਛ ਵੀ ਨਹੀਂ ਲੈ ਕੇ ਜਾ ਰਿਹਾ।
ਸੱਤ ਅੱਠ ਲੱਖ ਵੀ ਯਾਰ ਕੀ ਅੱਜ ਦੇ ਦੌਰ 'ਚ ਕੁਛ ਨਹੀਂ ਮਾਇਨੇ ਰੱਖਦਾ।
ਹੂੰ।
ਸੱਤ ਅੱਠ ਲੱਖ ਨਾਲ ਕਿੱਥੇ ਜ਼ਿੰਦਗੀ ਨਿਕਲਦੀ ਆ, ਕਿੱਥੇ ਇੱਕ ਪਰਿਵਾਰ ਦਾ ਜੀ ਉਹਨੇ ਸਾਰੀ ਜ਼ਿੰਦਗੀ ਸਰ ਕਮਾਉਣੀ ਆ ਤੇ ਉਹਨੇ ਆਪਦਾ, ਅੱਛਾ ਚਲੋ ਪੈਸਾ ਭਾਵੇਂ ਸੱਤ ਦੀ ਜਗ੍ਹਾ ਸੱਤਰ ਵੀ ਕਰ ਦਿਓ, ਤੇ ਜਿਹੜਾ ਬੱਚਿਆਂ ਨੂੰ ਪਿਓ ਦਾ ਪਿਆਰ ਉਹ ਕਿੱਥੋਂ ਉਹ ਕਿੱਥੋਂ ਨਸੀਬ ਨਹੀਂ ਹੋਣਾ ਸਰ।
ਜੀ। ਬਿਲਕੁਲ। ਬੰਦਾ ਤੇ ਬੰਦਾ। ਹੂੰ। ਜੀ।
ਜੋ ਘਾਟਾ ਕੁੜੀ ਨੂੰ ਪੈ ਜਾਂਦਾ, ਕੋਈ ਚਲਾ ਜਾਂਦਾ ਉਹਦਾ ਯੰਗ ਏਜ ਦੇ ਵਿੱਚ, ਜਦੋਂ ਕੋਈ ਘਰ ਵਾਲਾ ਕਿਸੇ ਧੀ ਦਾ, ਸਾਡੀ ਦਾ, ਭੈਣ ਦਾ ਚਲਾ ਜਾਂਦਾ ਯਾਰ, ਉਹਦੇ ਲਈ ਦੁਨੀਆ ਸੁੰਨੀ, ਉਹਦੇ ਲਈ ਤਮਾਮ ਦੁਨੀਆ ਦੀ ਦੌਲਤ ਫਿੱਕੀ ਹੈ ਜੀ।
ਹੂੰ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਜ਼ਿੰਦਗੀ ਕੱਟਣ ਵਾਸਤੇ ਦੌਲਤ ਦੀ ਬਹੁਤ ਜ਼ਰੂਰਤ ਹੈ, ਪਰ ਜ਼ਿੰਦਗੀ ਨੂੰ ਖੂਬਸੂਰਤ ਕਰਨ ਲਈ ਜੋ ਪਿਆਰ ਦੀ ਜ਼ਰੂਰਤ ਹੁੰਦੀ ਹੈ, ਸਾਥ ਦੀ ਜ਼ਰੂਰਤ ਹੁੰਦੀ ਹੈ, ਉਹਦੀ ਕੋਈ ਭਰਪਾਈ ਜਿਹੜੀ ਹੈ ਦੁਨੀਆ 'ਚ ਨਹੀਂ ਹੋ ਸਕਦੀ।
ਹੂੰ। ਜੀ, ਸਾਥ ਦੀ ਜ਼ਰੂਰਤ। ਜੀ ਬਿਲਕੁਲ। ਖੈਰ ਦੋਸਤੋ, ਇਹ ਤੇ ਹੈ, ਇਹ ਸੱਚੀ ਬਹੁਤ ਵੱਡੇ ਦੁਖਾਂਤ ਨੇ ਸਾਡੇ ਸਮਾਜ ਦੇ, ਸਾਡੇ ਜਿਹੜਾ ਏਰੀਆ ਹੈ ਨਾ, ਇਸ 'ਤੇ ਗੱਲਬਾਤ ਹੋਣੀ ਚਾਹੀਦੀ।
ਚਰਚਾ ਕਰਿਆ ਕਰੋ, ਕਰਿਆ ਕਰੋ। ਮੈਂ ਤੁਹਾਨੂੰ ਕਹਾਂ ਕਿਉਂਕਿ ਬਹੁਤ ਆਪਣੀ ਆਡੀਅੰਸ ਜਿਹੜੀ ਹੈ ਇਹ ਬਹੁਤ ਅਦਾਰਿਆਂ 'ਚ ਜਾਂਦੇ ਨੇ, ਵੱਖ-ਵੱਖ ਪ੍ਰੋਗਰਾਮ ਸੁਣਦੇ ਨੇ, ਪੜ੍ਹਦੇ ਨੇ, ਕਰਦੇ ਨੇ, ਆਪਣੇ ਨਾਲ ਚਲੋ ਬਹੁਤ ਜ਼ਿਆਦਾ ਪਿਆਰ ਸਨੇਹ ਕਿ ਹਰ ਜਗ੍ਹਾ ਤੇ ਆਪਾਂ ਇਹ ਚੀਜ਼ ਕਰੀਏ ਕਿ ਸਾਨੂੰ ਇਹਨਾਂ ਮੁੱਦਿਆਂ ਤੇ ਗੱਲ ਕਰਨੀ ਚਾਹੀਦੀ ਹੈ, ਬਹੁਤ ਜ਼ਰੂਰੀ ਹੈ, ਫਰਜ਼ ਬਣਦੇ ਨੇ।
ਹੂੰ। ਹੂੰ। ਜੀ, ਇਹ ਸੰਜੀਦਾ ਵੀ ਨੇ ਆਪਣੇ ਦੋਸਤ ਜਿਹੜੇ ਸੁਣਦੇ ਆ।